ਹਾਂਜੀ ਪ੍ਰਧਾਨ ਜੀ, ਕੀ ਗੱਲ ਹੋ ਗਈ? ਐਤਕੀਂ ਧਰਨੇ ਤੇ ਲੇਟ ਹੀ ਹੋ ਗਏ।
ਪੁੱਛ ਨਾ ਯਾਰ। ਐਤਕੀਂ ਸਾਡਾ ਬੰਦਾ ਕੰਡਮ ਤੀ ਥੋੜ੍ਹਾ ਜਿਹਾ।
ਕੀ ਗੱਲ ਹੋ ਗਈ?
ਲੀਵਰ ਤੇ ਸ਼ੂਗਰ ਬਾਹਲਾ ਹੋਇਆ ਉਹਨੂੰ ਯਾਰ।
ਅੱਛਾ।
ਹਾਂ, ਪੈਸੇ ਵੀ ਬਹੁਤ ਲੱਗ ਗਏ।
ਅੱਛਾ।
ਹਾਂ।
ਫਿਰ ਤੈਨੂੰ ਇੱਕ ਹੱਲ ਦੱਸਦਾ ਜੇ?
ਦੱਸ ਦੇ।
ਇੱਕ ਐਪ ਹੈਗੀ ਹੈਲਪਰਜ਼ ਫੈਮਿਲੀ ਨਾਂ ਦੀ।
ਅੱਛਾ।
ਤੇ ਉਹ ਤੇ ਆਪਾਂ ਸਾਰੇ ਹੱਲ ਨੇਗੇ, ਜੇ ਕੋਈ ਬਿਮਾਰ ਹੈਗਾ ਉਹਨੂੰ ਡਾਕਟਰ ਵੀ ਮਿਲ ਸਕਦਾ ਗਾ।
ਕਿਹੜੀ ਹੈ, ਕਿਹੜੀ ਹੈ?
ਹੈਲਪਰਜ਼ ਫੈਮਿਲੀ, ਤੈਨੂੰ ਮੈਂ ਫੋਨ ਤੇ ਵੀ ਕੱਢ ਕੇ ਦਿਖਾਉਣਾ ਗਾ।
ਅੱਛਾ।
ਤੇ ਉਹ ਤੇ ਜੇ ਮੰਨ ਲਾ ਵੀ ਕਿਸੇ ਨੂੰ ਕੋਈ ਡਾਕਟਰ ਨਹੀਂ ਮਿਲਦਾ ਹੈਗਾ ਚੱਜ ਦਾ, ਜਾਂ ਰੁਪਈਆਂ ਦੀ ਘਾਟ ਹੈਗੀ, ਜਾਂ ਕਾਸੇ ਚੀਜ਼ ਦੀ ਵੀ ਲੋੜ ਆ, ਕਿਤਾਬਾਂ ਦੀ, ਖੂਨ ਦੀ, ਉਹ ਤੇ ਤੁਸੀਂ ਦੋਸਤੋ ਤੁਸੀਂ ਵੀ ਦੇਖ ਸਕਦੇ ਹੋਗੇ, ਹੈਲਪਰਜ਼ ਫੈਮਿਲੀ ਨਾਂ ਦੀ ਇੱਕ ਐਪ ਹੈਗੀ ਤੇ ਉਹ ਤੇ ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋ, ਡਾਊਨਲੋਡ ਕਰੋ।
ਠੀਕ ਹੈ।
ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈਗੀ, ਬਸ ਉਹਨੂੰ ਡਾਊਨਲੋਡ ਕਰਕੇ ਉਹਦੇ ਉੱਤੇ ਲਿਖ ਕੇ ਪਾ ਦਿਓ ਵੀ ਮੈਨੂੰ ਆਹ ਚੀਜ਼ ਦੀ ਲੋੜ ਆ ਭਾਈ, ਤੇ ਸਾਰੇ ਤੁਹਾਡੇ ਹੱਲ ਹੋ ਜਾਣਗੇ। ਤੇ ਤੁਹਾਡੇ ਕੋਲ ਕੋਈ ਘਰੇ ਪੁਰਾਣਾ ਸਮਾਨ ਪਿਆ ਦੋਸਤੋ, ਉਹ ਵੀ ਤੁਸੀਂ ਇਹ ਤੇ ਦਾਨ ਕਰ ਸਕਦੇ ਹੋ। ਬਹੁਤ ਸੋਹਣੀ ਐਪ ਹੈਗੀ, ਇੱਕ ਵਾਰੀ ਤੁਸੀਂ ਵਰਤ ਕੇ ਦੇਖੋ। ਆਹ ਬਾਈ ਨੂੰ ਵੀ ਮੈਂ ਦੱਸਦਾ, ਹੈਲਪਰਜ਼ ਫੈਮਿਲੀ। ਕਈ ਵਾਰੀ ਆਪਾਂ ਨੂੰ ਡਰ ਹੁੰਦਾ ਵੀ ਕਿਸੇ ਰੁਪਈਏ ਗਲਤ ਹੱਥ ਨਾ ਲੱਗ ਜਾਣ, ਪਰ ਇਹ ਐਪ ਆ ਜਿਹੜੀ ਇੰਨੀ ਕੁ ਜ਼ਿਆਦਾ ਸੇਫ ਹੈਗੀ, ਇਹਦੇ ਉੱਤੇ ਤੁਹਾਨੂੰ ਤਸੱਲੀ ਬਖਸ਼ ਕੰਮ ਮਿਲੂਗਾ ਵੀ ਜਿਹੜੇ ਬੰਦੇ ਨੂੰ ਤੁਸੀਂ ਦਾਨ ਕਰਨਾ, ਉਹਦੇ ਨਾਲ ਲਾਈਵ ਤੁਸੀਂ ਗੱਲ ਵੀ ਕਰੋਗੇ ਫੋਨ ਤੇ, ਸਾਰਾ ਕੁਝ ਪਤਾ ਲੱਗੂਗਾ ਤੁਹਾਨੂੰ। ਤੇ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਦੋਸਤੋ, ਹੈਲਪਰਜ਼ ਫੈਮਿਲੀ। ਐਂਡਰੋਇਡ ਫੋਨ 'ਚ ਵੀ ਚੱਲਦੀ ਹੈ ਇਹ, ਐਪਲ ਦੇ ਫੋਨ 'ਚ ਵੀ ਚੱਲਦੀ ਹੈ, ਸਾਰੇ ਫੋਨਾਂ ਦੇ ਉੱਤੇ ਚੱਲਦੀ ਹੈਗੀ। ਤੁਹਾਨੂੰ ਵੀ ਪ੍ਰਧਾਨ ਜੀ ਮੈਂ ਫੋਨ ਤੇ ਕੱਢ ਕੇ ਦਿੰਦਾ ਹੈਲਪਰਜ਼ ਫੈਮਿਲੀ।
ਠੀਕ ਹੈ ਜੀ, ਧੰਨਵਾਦ ਜੀ।